ਸਤਿ ਸ਼੍ਰੀ ਅਕਾਲ ਜੀ, ਆਪਾਂ ਪਹੁੰਚ ਗਏ ਸਵੀਡਨ ਤੇ ਹੁਣ ਚੱਲੇ ਆਪਣੇ ਟਰੱਕ 'ਚ ਨੂੰ ਤੇ ਦਿਖਾਉਂਦੇ ਹਾਂ ਤੁਹਾਨੂੰ ਅਗਲਾ ਮਾਹੌਲ ਹੈ। ਲੋਕੇਸ਼ਨ ਲਾ ਕੇ ਦੇਖਣਾ ਵੀ ਕਿੰਨੀ ਕੁ ਦੂਰ ਹੈ। ਇਹ ਦੇਖੋ ਜੀ, ਸੂਰਜ ਚੜ੍ਹਨੇ ਵਾਲਾ ਉੱਧਰ ਤੇ। ਆਪਾਂ ਪਹੁੰਚ ਗਏ ਆਪਣੇ ਟਰੱਕ ਕੋ। ਹੋ ਗਏ ਰੈਡੀ। ਪਹਿਲੀ ਅਨਲੋਡਿੰਗ ਲੋਕੇਸ਼ਨ ਹੈਗੀ ਤਿੰਨ ਸੌ ਸੱਤਰ ਕਿਲੋਮੀਟਰ ਤੇ ਪੰਤਾਲੀ ਮਿੰਟ ਦੀ ਲੈਵਾਂਗੇ ਬ੍ਰੇਕ, ਫਿਰ ਪਹੁੰਚ ਹੋਣਾ। ਉੱਥੇ ਕਰਾਂਗੇ ਨਾਸ਼ਤਾ ਪਾਣੀ। ਹੁਣ ਤਾਂ ਐਪਲ ਨਾਲੇ ਹੋਰ ਕੁਛ ਖਾ ਪੀ ਲੈਂਦੇ ਹਾਂ। ਹਜੇ ਬਾਹਰ ਨਿਕਲਣਾ ਸਟਾਰਟ ਨਹੀਂ ਹੋਏ। ਉਹ ਸ਼ਿਪ ਚੱਲਿਆ ਆਪਣੀ ਮੰਜ਼ਿਲ ਵੱਲ ਨੂੰ। ਆਪਾਂ ਹੋ ਗਏ ਐਗਜ਼ਿਟ ਸ਼ਿਪ ਤੋਂ ਬਾਹਰ, ਸਿੱਧਾ ਆਪਣੀ ਲੋਕੇਸ਼ਨ ਵੱਲ ਨੂੰ ਤੁਰ ਪੈਣਾ ਹੁਣ। ਸ਼ਿਪ 'ਚ ਡੀਜ਼ਲ ਪੈਣ ਲੱਗ ਪਿਆ। ਆਪਾਂ ਜਾ ਰਹੇ ਤੇ ਸਫ਼ਰ ਰਹਿ ਗਿਆ ਇੱਕ ਸੌ ਛਿਆਸੀ ਕਿਲੋਮੀਟਰ ਤੇ ਪੰਤਾਲੀ ਮਿੰਟ ਦੀ ਰੈਸਟ ਲੈਣੀ ਪੈਣੀ, ਫਿਰ ਪਹੁੰਚ ਹੋਣਾ। ਉਹ ਰੈਸਟ 'ਚ ਰੁਕ ਕੇ ਕੁਛ ਬਣਾ ਗਾ ਖਾ ਗਾ ਫਿਰ ਤੁਰਦੇ ਹਾਂ। ਸ਼ਾਂਤੀ ਹੈ ਸਵੀਡਨ 'ਚ, ਕੋਈ ਟ੍ਰੈਫਿਕ ਨਹੀਂ, ਕੋਈ ਕੁਛ ਨਹੀਂ, ਟਾਵੀਂ ਟੱਪੀ ਗੱਡੀ ਮਿਲਦੀ। ਇਹ ਇੱਥੇ ਦਾ ਜਾਨਵਰ ਹੈ। ਆਪਾਂ ਪੰਤਾਲੀ ਮਿੰਟ ਦੀ ਬ੍ਰੇਕ ਲੈਣ ਰੁਕੇ ਤੇ ਹੁਣ ਬ੍ਰੇਕ ਮੇਰੀ ਪੂਰੀ ਹੋ ਚੱਲੀ, ਪੰਤਾਲੀ ਮਿੰਟ ਹੋ ਗਏ ਤੇ ਹੁਣ ਇਕਾਨਵੇਂ ਕਿਲੋਮੀਟਰ ਰਹਿ ਗਏ। ਪਹਿਲਾਂ ਅਨਲੋਡ ਕਰਦੇ, ਫਿਰ ਦੂਜੀ ਜਗ੍ਹਾ ਜਾਂਦੇ ਹਾਂ, ਦੇਖਦੇ ਹਾਂ ਹੁੰਦੀ ਕਿ ਨਹੀਂ ਅੱਜ ਅਨਲੋਡ।
ਪਹਿਲੀ ਅਨਲੋਡਿੰਗ ਜਗ੍ਹਾ ਪਹੁੰਚ ਗਿਆ, ਟਰੱਕ ਲਾਤਾ ਰੈਂਪ 'ਤੇ, ਕਰਦੇ ਆ ਹੁਣ ਅਨਲੋਡਿੰਗ ਕਰਾਉਂਦੇ ਆ। ਆਪਾਂ ਖਾਲੀ ਕਰਕੇ ਦੂਜੀ ਜਗ੍ਹਾ ਅਨਲੋਡ ਕਰਨ ਚੱਲ ਪਏ। ਇੱਕ ਸੌ ਛਿਆਹਠ ਕਿਲੋਮੀਟਰ ਆ।
In five hundred meters,
truck ਹੋ ਗਿਆ ਆਪਣਾ ਪੂਰਾ ਖਾਲੀ ਤੇ ਹੁਣ ਪਾਰਕਿੰਗ ਟੋਲ ਕੇ ਖੜਦੇ ਆ ਕਿਤੇ, ਤੇ ਪੰਜ ਕੁ ਮਿੰਟ ਰਹਿ ਗਏ ਟਾਈਮ ਪੂਰਾ ਹੁਣ ਬ੍ਰੇਕ ਦਾ, ਫੇਰ ਤੁਰਦਾ। ਦੇਖਦੇ ਹੁਣ ਕਿੱਧਰ ਮਿਲਦੀ ਪਾਰਕਿੰਗ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕੱਲ੍ਹ ਇਹੀ ਗੱਡੀ ਆਪਣੀ ਖਾਲੀ ਕੀਤੀ ਤੇ ਇੱਥੇ ਗੇਟ ਮੂਹਰੇ ਲਾ ਕੇ ਸੋ ਗਿਆ। ਪਾਰਕਿੰਗ ਪਾਰਕਿੰਗ ਮਿਲੀ ਨਹੀਂ ਹੈਗੀ ਤੇ ਕੱਲ੍ਹ ਨੂੰ ਮੇਰਾ ਟਰੱਕ ਲੋਡ ਹੋਣਾ ਤੇ ਮੈਂ ਹੁਣ ਪਾਰਕਿੰਗ ਨੂੰ ਚੱਲਿਆ। ਇੱਥੇ ਤੇ ਬਾਰਾਂ ਕਿਲੋਮੀਟਰ ਆ ਤੇ ਉੱਥੇ ਟਰੱਕ ਰੋਕ ਕੇ ਮਾਰਕੀਟ 'ਚ ਆ ਕੇ ਆਉਂਦੇ, ਸਮਾਨ ਲੈ ਕੇ ਆਉਂਦੇ ਆ। ਸਤਿ ਸ਼੍ਰੀ ਅਕਾਲ ਜੀ, ਆਪਾਂ ਅੱਜ ਦਾ ਬਲੌਗ ਕਰਨ ਲੱਗੇ ਸਟਾਰਟ ਤੇ ਕੰਮ ਵੀ ਸਟਾਰਟ। ਟਾਈਮ ਤਾਂ ਸਵੇਰ ਦੇ ਪੰਜ ਵੱਜ ਗਏ। ਮੈਂ ਦੇਸੀ ਪਾਰਕਿੰਗ 'ਚ ਵੀ ਖੜਿਆ ਤੇ ਇੱਥੇ ਵੀ ਫਾਈਨ ਟੰਗ ਗਏ ਵੇ, ਡੋਰ ਨਾਲ ਫਾਈਨ ਟੰਗੇ ਵੇ ਤੇ ਇੱਥੇ ਵੀ। ਤੇ ਆਪਾਂ ਚੱਲਦੇ ਸੱਤਰ ਕਿਲੋਮੀਟਰ ਇੱਥੇ ਤੇ ਜਗ੍ਹਾ ਅੱਜ ਲੋਡ ਕਰਦੇ। ਕੱਲ੍ਹ ਵੀ ਰੈਸਟ ਕੀਤੀ ਸੀ, ਅੱਜ ਆਇਆ ਦਾ ਲੋਡ ਚੱਕ ਕੇ ਫਿਰ ਦੇਖਦੇ ਹਾਂ ਅਗਲੀ ਕਾਰਵਾਈ।
Head south, then slight right.
Loading ਵਾਲੀ ਜਗ੍ਹਾ ਪਹੁੰਚ ਗਿਆ ਵਾ, ਪਰ ਇੱਥੇ ਠੰਡ ਬਹੁਤ ਆ, ਜੈਕਟ ਪਾਣੀ ਪੈ ਗਈ। ਸੱਤ ਵਜੇ ਹੋਣਾ ਤਾਂ ਓਪਨ ਹੋਣ ਚੱਲਿਆ ਆਫਿਸ ਚ ਨੂੰ। ਇੱਥੇ ਤੇ ਲੋਡ ਹੋ ਗਿਆ, ਹੁਣ ਦੂਜੀ ਜਗ੍ਹਾ ਲੋਡ ਕਰਨਾ ਹੈ। ਅੱਧਾ ਟਰੱਕ ਹੋਇਆ, ਇਹ ਜਰਮਨ ਦਾ ਲੋਡ ਹੋਇਆ ਹੈ। ਅੱਠ ਵੱਜਣੇ ਆ, ਡਿਸਪੈਚਰ ਨਾਲ ਆਉਣਾ, ਵੇਟ ਕਰੇਗਾ ਤਾਂ ਇੱਥੇ ਖੜ ਗਿਆ ਮੈਂ। ਹੋਰ ਲੋਡ ਮਿਲਿਆ ਨਹੀਂ ਹੈਗਾ, ਹੁਣ ਚੱਲਦੇ ਹਾਂ ਆਪਾਂ ਪੋਰਟ ਵੱਲ ਨੂੰ। ਤਿੰਨ ਸੌ ਸੱਤਰ ਕਿਲੋਮੀਟਰ ਹੈ, ਦੋ ਢਾਈ ਤਿੰਨ ਵਜੇ ਪਹੁੰਚ ਜਾਣਾ ਮੈਂ ਉੱਥੇ। ਇੱਧਰ ਸਵੀਡਨ, ਨੋਰਵੇ, ਫਰਾਂਸ, ਇੱਧਰ ਠੰਡ ਬਹੁਤ ਹੋ ਗਈ ਵੀ ਹੁਣ।
Go right at the roundabout and take the first exit.
ਅਗਲੇ ਮਹੀਨੇ ਤੱਕ ਤਾਂ ਬਰਫ਼ ਪੈਣੀ ਸਟਾਰਟ ਹੋ ਜਾਣੀ।
Exit the roundabout.
ਆਹ ਟਨਲ ਦੇਖੋ ਕਿੰਨੀ ਸੋਹਣੀ ਲੱਗਦੀ, ਉੱਪਰ ਉਹਦਾ ਰੁੱਖ ਖੜੇ ਵੇ, ਥੱਲੇ ਦੇ ਟਨਲ।
ਲੋਕ ਆਪਣੇ ਖੇਤ ਵਾਹ ਵਹਾਈ ਲੱਗੇ ਵੇ ਕਰਨ, ਤੇ ਪਹਿਲਾਂ ਧੁੱਪ ਨਿਕਲੀ ਦੀ, ਹੁਣ ਬੱਦਲ ਹੋ ਗਿਆ। ਦੋ ਸੌ ਕਿਲੋਮੀਟਰ ਰਹਿ ਗਿਆ ਪੋਰਟ। ਬਸ ਗਾਣੇ ਚੱਲ ਰਹੇ, ਗਾਣੇ ਲਾਏ ਵੇ। ਆਪਾਂ ਪੰਤਾਲੀ ਮਿੰਟ ਦੀ ਬ੍ਰੇਕ ਲੈਣ ਲੱਗੇ। ਆਈ ਪੱਤੀ ਤੇ ਇਹੀ ਪਾਰਕਿੰਗ 'ਚ ਖੜ ਗਿਆ ਰੋਡ ਦੇ ਨਾਲ ਹੀ। ਤੇ ਆਪਣਾ ਰਾਤ ਨੂੰ ਦਸ ਵਜੇ ਮਾਰਕੀਟ ਨੂੰ ਚੱਲਿਆ ਸਮਾਨ ਲੈਣ ਮੈਂ, ਤੇ ਠੰਡ ਹੈਗੀ ਹੈ, ਜੈਕਟ ਪਾਣੀ ਪਈ। ਆਪਾਂ ਪਹੁੰਚ ਗਏ ਮਾਰਕੀਟ ਦੇ ਅੰਦਰ, ਮੇਨ ਮੇਨ ਸਮਾਨ ਲੈ ਲਿਆ, ਨਿਕਲੀਏ। ਆਪਾਂ ਸਮਾਨ ਲੈ ਲਿਆ, ਹੁਣ ਬਿੱਲ ਕਟਾਉਂਦੇ ਹਾਂ ਤੇ ਟਰੱਕ ਵੱਲ ਨੂੰ ਚੱਲਦੇ ਹਾਂ। ਉਹ ਆਪਣੀ ਰੇਹੜੀ ਆ। ਇੰਨਾ ਸਮਾਨ ਲੈ ਲਿਆ, ਹੁਣ ਪਜਾਣਾ ਔਖਾ ਗੱਡੀ ਪਰ। ਬਿੱਲ ਕਟਾਉਂਦੇ ਹਾਂ। ਸਮਾਨ ਆਪਾਂ ਲੈ ਲਿਆ, ਸਾਢੇ ਛੇ ਸੌ ਰੁਪਇਆ ਬਣਿਆ ਸਵੀਡਨ ਦਾ। ਤੇ ਬਾਹਰ ਬਹਿ ਕੇ ਖਾਂਦੇ ਪੀਂਦੇ ਹਾਂ, ਫਿਰ ਜਾਂਦੇ ਹਾਂ ਟਰੱਕ ਵੱਲ ਨੂੰ। ਸਮਾਨ ਰੱਖਤਾ ਤੇ ਸਮੁੰਦਰ ਦੇ ਕਿਨਾਰੇ ਖਾਂਦੇ ਪੀਂਦੇ ਆ। ਓਏ ਹੋਏ, ਦੁੱਧ ਲਿਆਂਦਾ ਪੀਣੇ।
ਇਹ ਚੋਕਲੇਟ ਵਾਲਾ ਦੁੱਧ ਦਾ ਨਿਬੇੜਤਾ ਕੰਮ, ਹੁਣ ਚੱਲਦੇ ਗੱਡੀ ਵੱਲ ਨੂੰ। ਟਿਕਟ ਆਪਾਂ ਨੂੰ ਮਿਲ ਗਈ, ਆਪਾਂ ਹੁਣ ਚੱਲਦੇ ਹਾਂ ਅੰਦਰ ਨੂੰ। ਇਹ ਡਾਕੂਮੈਂਟ ਵੀ ਲੈਣੇ ਤੇ ਇਹ ਵੀ ਲੈ ਲਏ। ਠੰਡ ਬਹੁਤ ਆ। ਆਪਾਂ ਅੰਦਰ ਲਾਈਨ 'ਚ ਲੱਗ ਗਏ ਪੋਰਟ ਦਾ, ਤੇ ਰੋਟੀ ਵੀ ਛਕ ਲਈ, ਸਬਜ਼ੀ ਬਣਾਈ ਤੀ ਮੈਂ, ਸਮਾਨ ਮਾਰਕੀਟ ਤੇ ਲਿਆ ਗਿਆ। ਤੇ ਹੁਣ ਇਹ ਬਲੋਗ ਦੀ ਇੱਥੇ ਸਮਾਪਤੀ, ਬਾਕੀ ਜਰਮਨ ਜਾ ਕੰਟੀਨਿਊ ਕਰੂੰਗਾ। ਤੇ ਜਰਮਨ ਦਾ ਇਹ ਲੋਡ ਮੈਂ ਲੋਕੇਸ਼ਨ ਲਾ ਕੇ ਦੇਖਿਆ ਕਿੱਧਰ ਜਾਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਆਪਾਂ ਪਹੁੰਚ ਗਏ ਜਰਮਨ, ਚੱਲੇ ਆਪਣੇ ਟਰੱਕ 'ਚ ਨੂੰ ਤੇ ਦੇਖਦੇ ਹਾਂ ਕਿੰਨੀ ਕੁ ਦੂਰ ਲੋਕੇਸ਼ਨ ਹੈ, ਲਾ ਕੇ ਦੇਖਦੇ ਹਾਂ। ਜੇ ਲਾਗੇ ਪਾਸੇ ਹੋਈ ਤਾਂ ਰੁਕ ਜਾਣਾ, ਫਿਰ ਸੋਮਵਾਰ ਨੂੰ ਆਉਣੀ ਖਾਲੀ। ਇਹ ਰੂਮ 'ਚ ਆਪਾਂ ਦੋ ਜਣੇ ਤੇ ਇਹ ਸੀਨਰੀ ਲੱਗੀ ਵਿੱਚ। ਆਪਾਂ ਸ਼ਿਪ 'ਚ ਹੋ ਗਏ ਐਗਜ਼ਿਟ ਤੇ ਆਪਣੀ ਲੋਕੇਸ਼ਨ ਨੂੰ ਚੱਲਦੇ ਹਾਂ, ਚਾਰ ਸੌ ਸੱਤਰ ਕਿਲੋਮੀਟਰ ਹੈ। ਲਾਗੇ 'ਚ ਜਾ ਕੇ ਰੁਕ ਜਾਣਾ, ਸੋਮਵਾਰ ਨੂੰ ਆਉਣੀ ਗੱਡੀ ਖਾਲੀ। ਆਪਾਂ ਨੂੰ ਮਿਲ ਗਈ ਟ੍ਰੈਫਿਕ, ਤਿੰਨ ਸੌ ਸਤਾਸੀ ਕਿਲੋਮੀਟਰ ਪਿਆ ਜਾਂ ਤੇ ਮੈਂ ਪੰਜਾਹ ਕਿਲੋਮੀਟਰ ਉਰੇ ਰੁਕ ਜਾਣਾ, ਸੋਮਵਾਰ ਨੂੰ ਗੱਡੀ ਖਾਲੀ ਹੋਣੀ। ਤੇ ਇਹ ਦੇਖ ਲਓ ਆਪਣੀ ਗੱਡੀ ਨਾਲ ਆਪਣੇ ਸਾਈਕਲ ਟੰਗੇ ਹੋਏ, ਜਿਹੜੇ ਸ਼ਹਿਰ ਜਾਣਾ ਘੁੰਮਣ ਉੱਥੇ ਪਾਰਕਿੰਗ ਲਾਇਆ ਗੱਡੀ, ਸਾਈਕਲ 'ਤੇ ਘੁੰਮਦੇ ਇਹ। ਵੀਕਐਂਡ ਆ ਬਸ ਤੁਰੇ ਰਹਿੰਦੇ। ਤਿੰਨ ਘੰਟੇ ਦੀ ਡਰਾਈਵ ਤੋਂ ਬਾਅਦ ਬ੍ਰੇਕ ਲਈ ਦੀ ਪੰਤਾਲੀ ਮਿੰਟ ਦੀ, ਪੰਤਾਲੀ ਹੋ ਗਏ ਪੂਰੇ। ਤੇ ਹੁਣ ਚੱਲਦੇ ਆਂ, ਪੰਜਾਹ ਸੱਠ ਕਿਲੋਮੀਟਰ ਪਿੱਛੇ ਜਾ ਕੇ ਰੁਕ ਜਾਣਾ। ਸੋਮਵਾਰ ਨੂੰ ਕਰਾਂਗੇ ਅਨਲੋਡਿੰਗ, ਲੈਵਾਂਗੇ ਰੈਸਟ ਫਿਰ ਚੌਵੀ ਘੰਟੇ ਦੀ। ਟਰੱਕ ਲਾਤਾ ਆਪਾਂ ਪਾਰਕਿੰਗ ਤੇ ਚੌਵੀ ਘੰਟੇ ਲੈਵਾਂਗੇ ਰੈਸਟ। ਸੋਮਵਾਰ ਨੂੰ ਦੇਖਾਂਗੇ ਅਗਲਾ ਮਾਹੌਲ। ਸੋਮਵਾਰ ਨੂੰ ਤੁਰੂੰਗਾ ਇੱਥੇ ਮੈਂ ਸੱਤ ਵਜੇ। ਜੁੜਦੇ ਹਾਂ ਸੋਮਵਾਰ ਨੂੰ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।